ਕਾਜੀ ਫੇਰ ਲਾਹੌਰ ਨੂੰ ਹੁਕਮ ਲਿਖਿਆ, ਮਨੀ ਸਿੰਘ ਹੈ ਮੇਲਾ ਲਵਾਉਣਾ ਚਾਹੁੰਦਾ। ਕਰੇ ਕਰ ਇਕੱਠੇ ਕਰ ਪੇਂਡੂ ਕਿਰਤੀ ਜੱਟ ਸਾਧੂ, ਫੱਕਰ ਲੋਕ ਹੈ ਜੱਗ ਕਰਵਾਉਣਾ ਚਾਹੁੰਦਾ।
ਅੱਗੋਂ ਲਿਖਿਆ ਸੂਬੇ ਨੇ ਪਰਤ ਏਦਾਂ, ਉਹਨੂੰ ਕਹੋ ਜੋ ਰੌਣਕ ਵਧਾਉਣਾ ਚਾਹੁੰਦਾ, ਦੇਵੇ ਪੰਜ ਹਜ਼ਾਰ ਮਸੂਲ ਸਾਨੂੰ, ਕੋਈ ਫਿਕਰ ਨਹੀਂ ਮੇਲਾ ਜੇ ਲਾਉਣਾ ਚਾਹੁੰਦਾ।
ਦੱਸਿਆ ਕਾਜੀ ਨੇ ਸਿੰਘ ਨੂੰ ਹੁਕਮ ਸੱਦ ਕੇ, ਕਿਹਾ ਸਿੰਘ ਨੇ ਭਲਾ ਚੁਕਾ ਦਿਆਂਗੇ।
ਚੜ੍ਹਤ ਲੱਖਾਂ ਰੁਪਈਆਂ ਦੀ ਆਵਣੀ ਏ, ਉਹਦੇ ਵਿੱਚੋਂ ਵੀ ਲੇਖਾ ਮੁਕਾ ਦਿਆਂਗੇ।
ਕਵੀ ਲਿਖਦਾ, ਕਹਿੰਦਾ ਭਾਈ ਮਨੀ ਸਿੰਘ ਕਾਜੀ ਨੇ ਸ਼ਿਕਾਇਤ ਕੀਤੀ, ਕਹਿੰਦੇ ਵੀ ਭਾਈ ਮਨੀ ਸਿੰਘ ਮੇਲਾ ਲਗਾਉਣਾ ਚਾਹੁੰਦਾ ਹਰਿਮੰਦਰ ਸਾਹਿਬ ਵਿਖੇ, ਸੰਗਤਾਂ ਦਾ ਇਕੱਠ ਕਰਨਾ ਚਾਹੁੰਦਾ, ਗੁਰਪੁਰਬ ਮਨਾਉਣੇ ਚਾਹੁੰਦਾ। ਤੇ ਜਦੋਂ ਪਤਾ ਲੱਗਿਆ ਸੂਬੇ ਨੂੰ, ਤੇ ਸੂਬੇ ਨੇ ਕਿਹਾ ਕਿ ਪੰਜ ਹਜ਼ਾਰ ਮੋਹਰ ਇਹਨਾਂ ਤੋਂ ਟੈਕਸ ਲਿਆ ਜਾਵੇ। ਤੇ ਸਿੰਘ ਕਹਿਣ ਲੱਗੇ ਕਿ ਤੁਹਾਨੂੰ ਟੈਕਸ ਦੇ ਦੇਵਾਂਗੇ, ਪਰ ਬਾਅਦ ਵਿੱਚ ਦਵਾਂਗੇ, ਪਹਿਲਾਂ ਟੈਕਸ ਨਹੀਂ ਦੇਣਾ, ਪਹਿਲਾਂ ਟੈਕਸ ਅਸੀਂ ਨਹੀਂ ਦੇਣਾ, ਸੰਗਤ ਨੇ ਇਕੱਠੇ ਹੋਣਾ ਹੈ। ਸੋ ਇਸ ਤਰੀਕੇ ਦੇ ਨਾਲ ਕਵੀ ਜੋ ਹੈ ਵਾਰਤਾਲਾਪ ਕਰਦਾ ਹੈ।
ਪਾਈਆਂ ਲਿਖ ਲਿਖ ਚਿੱਠੀਆਂ ਸਭ ਸਿੰਘਾਂ ਦੇ ਨਾਮ, ਆਵੋ ਹੱਲੇ ਮਾਰ ਕੇ ਸਣ ਪਰਿਵਾਰ ਤਮਾਮ।
ਹੁਕਮ ਲਿਆ ਸਰਕਾਰ ਤੋਂ, ਹੋ ਗਏ ਕੌਲ ਕਰਾਰ, ਫਿਕਰ ਨਾ ਕਰਨਾ ਕਿਸ ਵੀ, ਖੁੱਲ੍ਹਾ ਕਰੋ ਦੀਦਾਰ।
ਰੱਜ ਰੱਜ ਟੁੱਬੇ ਲਾਵੋ, ਕਰ ਲੋ ਸਫਲਾ ਜਨਮ, ਕਰ ਸਤ ਸੰਗਤ ਮਨਾਂ ਚੋਂ ਕੱਢ ਲਵੋ ਸਭ ਭਰਮ।
ਜੰਗੀ ਸਿੰਘ ਨਹੀਂ ਆਵਣੇ, ਨਾ ਹੋਣਾ ਤਕਰਾਰ, ਕਿਰਤੀਆਂ ਭਾਈ ਰੋਕ, ਨਾ ਕੁਛ ਕਰੂ ਸਰਕਾਰ।
ਚਿਰ ਪਿੱਛੋਂ ਮਿਲਿਆ ਸਮਾਂ ਭਾਈਓ ਭਾਗਾਂ ਨਾਲ, ਬਸ ਤੂਰ ਸੱਚਖੰਡ ਦੀ ਹੋਵੋ ਖੂਬ ਨਿਹਾਲ।
ਬੜੇ ਸਮੇਂ ਬਾਅਦ ਸ੍ਰੀ ਹਰਿਮੰਦਰ ਸਾਹਿਬ ਤੇ ਇਕੱਠੇ ਹੋਣ ਦਾ, ਸੰਗਤਾਂ ਨੂੰ ਦੀਦਾਰ ਕਰਨ ਦਾ ਮੌਕਾ ਮਿਲਿਆ। ਕਿਹਦੀ ਬਦੌਲਤ? ਭਾਈ ਮਨੀ ਸਿੰਘ ਜੀ ਦੀ ਬਦੌਲਤ। ਹਾਂਜੀ।
ਪੜ ਪੜ ਚਿੱਠੀਆਂ ਪੇਂਡੂ ਕਿਰਤੀ ਕਰਦੇ ਕੁੱਲ ਤਿਆਰੀ, ਲੈ ਦਸਵੰਧ ਤੁਰੇ ਦਰਸ਼ਨ ਨੂੰ ਹੁਮ ਹਮਾ ਨਰ ਨਾਰੀ।
ਸੱਚ ਖੰਡ ਦੀ ਧੂੜ ਪਰਸੀਐ, ਟਾਹਲ ਸਾਹਿਬ ਟੁੱਬੈ ਲਾਈਏ। ਚਿਰ ਦੀਆਂ ਮੰਨਤਾਂ ਮੰਨੀਆਂ ਹੋਈਆਂ, ਹੱਥੀਂ ਚੱਲ ਚੜਾਈਏ।
ਰੌਣਕ ਹੋਣ ਲੱਗੀ ਜਿਸ ਵੇਲੇ ਚੱਲੀ ਚਾਲ ਸ਼ੈਤਾਨਾ।
ਜਦੋਂ ਰੌਣਕ ਸ੍ਰੀ ਦਰਬਾਰ ਸਾਹਿਬ ਅੰਦਰ ਹੋਣ ਲੱਗੀ, ਜਿਵੇਂ ਚੁਰਾਸੀ ਵਿੱਚ ਅਟੈਕ ਕੀਤਾ, ਪਤਾ ਨਹੀਂ ਕਿੰਨੇ ਜਰਵਾਣੇ ਨੇ ਅਟੈਕ ਕੀਤਾ, ਮੱਸੇ ਰੰਗੜ ਨੇ ਹਮਲਾ ਕੀਤਾ। ਜਦੋਂ ਦਰਬਾਰ ਸਾਹਿਬ ਵਿੱਚ ਰੌਣਕਾਂ ਹੋਣ ਲੱਗੀਆਂ ਤੇ ਇਹਨਾਂ ਸ਼ੈਤਾਨਾਂ ਦੇ ਮਨ ਵਿੱਚ ਦੀ ਸ਼ੈਤਾਨੀ ਫੁੱਟ ਗਈ। ਭਾਵ ਉਹ ਸੰਗਤ ਨੂੰ ਇਹਨਾਂ ਨੇ ਬੇਕਸੂਰ ਸੰਗਤਾਂ ਨੂੰ ਸ਼ਹੀਦ ਕਰਨਾ ਕੀਤਾ।
ਘੇਰਾ ਪਾ ਸਿੰਘਾਂ ਕਾਬੂ ਕਰ ਲੋ, ਰੱਬ ਨੇ ਵਕਤ ਬਣਾਇਆ। ਬੱਚੇ ਬੁੱਢੇ ਪਕੜੇ ਔਰਤਾਂ ਕਰ ਦਿਓ ਖਤਮ ਪਨੀਰੀ। ਢਾਹ ਹਰਮੰਦਰ ਸਾਫ਼ ਕਰ ਦਿਓ ਸਾਰਾ ਠਾਠ ਅਮੀਰੀ।
ਫੌਜ ਚੜ੍ਹੀ ਜਦ ਧੂੜਾਂ ਧੁੰਮੀਆਂ, ਜਗ ਤੇ ਪਈ ਦੁਹਾਈ। ਨਸ ਭੱਜ ਗਈ ਜਾਨ ਬਚਾ ਕੇ ਜੋ ਸੰਗਤ ਸੀ ਆਈ।
ਮਨੀ ਸਿੰਘ ਨੇ ਕੀਤੀਆਂ ਖਬਰਾਂ ਸਿੰਘਾਂ ਤਾਈਂ ਸਾਰੇ। ਸਿੰਘੋ ਨਾ ਅੰਮ੍ਰਿਤਸਰ ਆਉਣਾ, ਫਿਰ ਗਏ ਦੇ ਹਥਿਆਰੇ।
ਬੀਤ ਗਏ ਤਾਂ ਦਿਨ ਕੁਝ ਮੁੜ ਕੇ ਹੁਕਮ ਲਾਹੌਰੋਂ ਆਇਆ। ਮੇਲੇ ਦਾ ਮਸੂਲ ਮੰਮੀ ਜਾਵੇ ਤੁਰਤ ਪਹੁੰਚਾਇਆ।
ਜੇ ਨਾ ਦੇ ਮਸੂਲ ਮਨੀ ਸਿੰਘ ਕਰੇ ਸੇਖੀਆਂ ਅੜੀਆਂ, ਘੱਲ ਦਿਓ ਲਾਹੌਰ ਉਸ ਨੂੰ ਮਾਰ ਪੁੱਠੀਆਂ ਕੜੀਆਂ।
ਆਕਾ ਜੀ ਨੇ ਮਣੀ ਸਿੰਘ ਨੂੰ ਆਖਿਆ, ਸਿੰਘ ਸਰਦਾਰਾ, ਪੰਜ ਹਜ਼ਾਰ ਮਸੂਲ ਜੋ ਕੀਤਾ ਜਲਦੀ ਭਰ ਦੇ ਸਾਰਾ।
ਨਹੀਂ ਤਾਂ ਲਾ ਹੱਥਕੜੀਆਂ ਤੈਨੂੰ ਜਾਊ ਲਾਹੌਰ ਪਹੁੰਚਾਇਆ। ਆਪੇ ਸੂਬਾ ਕਰੂ ਫੈਸਲਾ ਜੋ ਦੇ ਦਿਲ ਆਇਆ।
ਕਿਹਾ ਸਿੰਘ ਨੇ, ਕਾਜੀ ਸਾਹਿਬ ਆਈ ਨਾ ਇੱਕ ਪਾਈ, ਤੋੜ ਕੇ ਬਹਿੰਦੇ ਆਪ ਤੁਸਾਂ ਨੇ ਖਲਕਤ ਕੁੱਲ ਡਰਾਈ।
ਮੇਲਾ ਲੱਗ।